ਸੁਣਿਐ ਸਿੱਧ ਪੀਰ ਸੁਰ ਨਾਥ। ਪ੍ਰਭੂ ਦਾ ਨਾਮ ਅਤੇ ਉਸਤਤੀ ਸੁਣਨ ਨਾਲ ਸਿੱਧਾਂ, ਨਾਥਾਂ, ਪੀਰਾਂ ਅਤੇ ਜੋਗੀਆਂ ਦੀ ਪਦਵੀ ਪ੍ਰਾਪਤ ਹੋ ਜਾਂਦੀ ਹੈ। By hearing and absorbing holy teaching, one can achieve the state of Siddhas, Pirs, Gods and Yogis. ਸੁਣਿਐ ਧਰਤ ਧਵਲ ਆਕਾਸ। ਪ੍ਰਭੂ ਦਾ ਨਾਮ ਅਤੇ ਮਹਿਮਾ ਸੁਣਨ ਨਾਲ ਧਰਤੀ ਤੇ ਧਰਤੀ ਦਾ ਭਾਰ ਸਹਾਰਨ ਵਾਲੀ ਸ਼ਕਤੀ ਤੇ ਆਕਾਸ਼ ਦੀਆਂ ਗੂੜ੍ਹ ਗੱਲਾਂ ਦਾ ਗਿਆਨ ਹੋ ਜਾਂਦਾ ਹੈ। By listening to the name and glory of Lord, one can obtain the knowledge of earth, the power that supports it, and the search of skies and heavens. ਸੁਣਿਐ ਦੀਪ ਲੋਅ ਪਾਤਾਲ। ਪ੍ਰਭੂ ਦਾ ਨਾਮ ਸੁਣਨ ਨਾਲ ਦੇਸਾਂ, ਲੋਕਾਂ ਅਤੇ ਪਤਾਲਾਂ ਦੀ ਸੋਝੀ ਹੋ ਜਾਂਦੀ ਹੈ। By hearing, one can achieve the knowledge of islands, continents, upper and nether regions. ਸੁਣਿਐ ਪੋਹਿ ਨ ਸਕੈ ਕਾਲ। ਵਾਹਿਗੁਰੂ ਦੇ ਸਿਮਰਨ ਨਾਲ ਮੌਤ ਦਾ ਡਰ ਵੀ ਪੋਹ ਨਹੀਂ ਸਕਦਾ। By hearing holy teaching makes a man immune from death. Nanak ਭਗਤਾ ਸਦਾ ਵਿਗਾਸ। ਹੇ ਨਾਨਕ, ਭਗਤ ਜਨ ਸਦਾ ਪ੍ਰਸੰਨ ਚਿੱਤ ਹੀ ਰਹਿੰਦੇ ਹਨ। O Nanak, devotees are ever in bliss and happiness. ਸੁਣਿਐ ਦੂਖ ਪਾਪ ਕਾ ਨਾਸ। ਪ੍ਰਭੂ ਦਾ ਸਿਮਰਨ ਸੁਣਨ ਨਾਲ ਦੁੱਖਾਂ, ਪਾਪਾਂ, ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ। By listening to his name, sufferings and ailments are destroyed. ਸੁਣਿਐ ਈਸਰ ਬਰਮਾ ਇੰਦ। ਵਾਹਿਗੁਰੂ ਦਾ ਨਾਮ ਸੁਣਨ ਨਾਲ ਸ਼ਿਵ ਜੀ, ਬ੍ਰਹਮਾ ਤੇ ਇੰਦਰ ਦੀ ਪਦਵੀ ਪ੍ਰਾਪਤ ਹੋ ਸਕਦੀ ਹੈ। By listening to his name, the seekers are exalted to the state of Shiva, Brahma and Indra. ਸੁਣਿਐ ਮੁਖ ਸਲਾਹਣ ਮੰਦ। ਸੁਣਨ ਨਾਲ ਵਿਅਕਤੀ ਸਲਾਹਣਯੋਗ, ਭਲਾ ਵਿਅਕਤੀ ਅਤੇ ਮੁਖੀਆ ਬਣ ਜਾਂਦਾ ਹੈ ਤੇ ਮੰਦਾ ਮਨੁੱਖ ਵੀ ਰੱਬ ਦੀਆਂ ਸਿਫਤਾਂ ਕਰਨ ਲੱਗ ਜਾਂਦਾ ਹੈ। By hearing the word, even the vicious become saintly and praise the Lord. ਸੁਣਿਐ ਜੋਗ ਜੁਗਤ ਤਨ ਭੇਦ। ਪ੍ਰਭੂ ਦਾ ਨਾਮ ਸੁਣਨ ਨਾਲ ਯੋਗ, ਭਾਵ ਪ੍ਰਭੂ ਨਾਲ ਜੁੜਨ ਦੀ ਜੁਗਤੀ ਦਾ ਅਤੇ ਸਰੀਰ ਦੇ ਗੁਪਤ ਭੇਦਾਂ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। By absorbing the holy teaching, one obtains the knowledge and method of union with God and secrets of esoteric parts of the personality. ਸੁਣਿਐ ਸਾਸ ਸਿਮਰਤ ਵੇਦ।
ਉਸ ਦਾ ਸਿਮਰਨ ਕਰਨ ਅਤੇ ਸੁਣਨ ਨਾਲ ਸ਼ਾਸਤਰਾਂ, ਸਿਮਰਤੀਆਂ ਤੇ ਵੇਦਾਂ ਦੇ ਤੱਤ ਦੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। By hearing the word, one can acquire the wisdom and knowledge of all scriptures. Nanak ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਹੇ ਨਾਨਕ, ਭਗਤ ਜਨ ਸਦਾ ਪ੍ਰਸੰਨ ਚਿਤ ਰਹਿੰਦੇ ਹਨ। ਪ੍ਰਭੂ ਦਾ ਨਾਮ ਅਤੇ ਜਸ ਸੁਣਿਆਂ ਦੁੱਖਾਂ, ਕਲੇਸ਼ਾਂ ਅਤੇ ਪਾਪਾਂ ਦਾ ਨਾਸ਼ ਹੁੰਦਾ ਹੈ। O Nanak, devotees are ever in bliss and supreme happiness. Their sorrows and sufferings are wiped out. ਸੁਣਿਐ ਸਤ ਸੰਤੋਖ ਗਿਆਨ। ਵਾਹਿਗੁਰੂ ਦਾ ਨਾਮ ਸੁਣਨ ਨਾਲ ਸੱਚ, ਸੰਤੋਖ ਅਤੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। By hearing the Lord's name and praises, man attains truthfulness, spiritual illumination and enlightenment. ਸੁਣਿਐ 68 ਕਾ ਇਸਨਾਨ। ਉਸ ਦੇ ਸਿਮਰਨ ਨਾਲ 68 ਤੀਰਥਾਂ ਤੇ ਇਸ਼ਨਾਨ ਕਰਨ ਜਿੰਨੇ ਪੁੰਨ ਅਤੇ ਜਸ ਦੀ ਪ੍ਰਾਪਤੀ ਹੁੰਦੀ ਹੈ। By hearing his name, one can acquire the purification and merit of bathing at 68 places of pilgrimage. Besides, by remembering him, the need for pilgrimages does not arise at all. ਸੁਣਿਐ ਪੜ ਪੜ ਪਾਵੈ ਮਾਨ। ਪ੍ਰਭੂ ਦਾ ਸਿਮਰਨ ਕਰਨ ਨਾਲ ਉਹ ਰੁਤਬਾ ਮਿਲਦਾ ਹੈ ਜੋ ਵਿੱਦਿਆ ਪੜ੍ਹ ਪੜ੍ਹ ਕੇ ਵਿਦਵਾਨਾਂ ਤੇ ਗੁਣੀ ਪੁਰਸ਼ਾਂ ਨੂੰ ਪ੍ਰਾਪਤ ਹੁੰਦਾ ਹੈ। ਸਿਮਰਨ ਨਾਲ ਅਚੇਤ ਹੀ ਮਾਲਕ ਨਾਲ ਮਨ ਜੁੜ ਜਾਂਦਾ ਹੈ ਅਤੇ ਬਿਰਤੀ ਲੱਗ ਜਾਂਦੀ ਹੈ। By studying the holy teaching, it brings to the student true honor and it fixes the mind in deep meditation and concentration. Nanak ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਹੇ ਨਾਨਕ, ਭਗਤ ਜਨ ਸਦਾ ਪ੍ਰਸੰਨ ਚਿਤ ਰਹਿੰਦੇ ਹਨ। ਪ੍ਰਭੂ ਦਾ ਨਾਮ ਅਤੇ ਜਸ ਸੁਣਿਆਂ ਦੁੱਖਾਂ, ਕਲੇਸ਼ਾਂ ਅਤੇ ਪਾਪਾਂ ਦਾ ਨਾਸ਼ ਹੁੰਦਾ ਹੈ। O Nanak, devotees are ever in bliss and happiness. Their sorrows and sufferings are annulled. ਸੁਣਿਐ ਸਰਾ ਗੁਣਾ ਕੇ ਗਾਹ। ਪ੍ਰਭੂ ਦਾ ਨਾਮ ਤੇ ਸਿਫਤ ਸੁਣਨ ਨਾਲ ਗੁਣਾਂ ਦੇ ਅਥਾਹ ਸਮੁੰਦਰ ਦੀ ਗਹਿਰਾਈ ਦੀ ਸੋਝੀ ਹੋ ਜਾਂਦੀ ਹੈ। By hearing Lord's name, one knows the depth of the ocean of virtues. ਸੁਣਿਐ ਸੇਖ ਪੀਰ ਪਾਤਿਸਾਹ, ਸੁਣਿਐ ਅੰਧੇ ਪਾਵੈ ਰਾਹ।
ਵਾਹਿਗੁਰੂ ਦੇ ਸਿਮਰਨ ਨਾਲ ਸ਼ੇਖਾਂ ਤੇ ਪਾਤਸ਼ਾਹਾਂ ਦੀ ਪਦਵੀ ਦੀ ਪ੍ਰਾਪਤੀ ਹੋ ਜਾਂਦੀ ਹੈ। ਭਾਵ ਵਿਅਕਤੀ ਦਾ ਮਾਣ ਸਨਮਾਨ ਬਹੁਤ ਵੱਧ ਜਾਂਦਾ ਹੈ ਅਤੇ ਵਿਅਕਤੀ ਅਗਿਆਨੀਆਂ ਨੂੰ ਸਿੱਖਿਆ ਦੇ ਕੇ ਗਿਆਨ ਦੇ ਰਾਹ ਪਾ ਸਕਦਾ ਹੈ। By hearing, one can become a scholar, spiritual guide, and a monarch, and one can guide the ignorant on the path of spiritual knowledge. ਸੁਣਿਐ ਹਾਥ ਹੋਵੈ ਅਸਗਾਹ। ਪ੍ਰਭੂ ਦਾ ਨਾਮ ਸੁਣਨ ਨਾਲ ਅਥਾਹ ਵਾਹਿਗੁਰੂ ਦੇ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। By hearing his name, one can attain the knowledge of Lord, the Infinite One. Nanak ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਹੇ ਨਾਨਕ, ਭਗਤ ਜਨ ਸਦਾ ਪ੍ਰਸੰਨ ਚਿੱਤ ਰਹਿੰਦੇ ਹਨ। ਪ੍ਰਭੂ ਦਾ ਨਾਮ ਅਤੇ ਜਸ ਸੁਣਿਆਂ ਦੁੱਖਾਂ, ਕਲੇਸ਼ਾਂ ਅਤੇ ਪਾਪਾਂ ਦਾ ਨਾਸ਼ ਹੁੰਦਾ ਹੈ। O Nanak, his devotees are ever in bliss and happiness. Their sorrows and sufferings are abolished. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।